ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਲੋਪੋ ਗਹਿਰੀ ਦੇ ਨਾਲ ਰਹਿ ਜਾਂਦਾ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਸੌਰੀ। ਸੋ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਹੈ ਇਸ ਪਿੰਡ ਵਿੱਚ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਜਰਸੀ ਕ੍ਰਾਸ ਵੈੜ ਵਿਕਾਊ ਆ, ਜਿਹੜੀ ਕਿ ਤਾਜ਼ੀ ਸੂਈ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਨਾਮ ਜੀ ਮਨਮੰਦਰ ਸਿੰਘ, ਪਿੰਡ ਲੈਪੋ, ਤਹਿਸੀਲ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਜੀ।
ਮਨਮੰਦਰ ਸਿੰਘ, ਠੀਕ ਹੈ ਜੀ। ਵਾਹ ਜੀ ਵਾਹ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਸੌ ਚਾਲੀ ਛਿਆਸੀ ਅੱਠ ਸੌ ਬਾਹਠ ਜੀ।
ਨੜਿਨਵੇਂ ਇੱਕ ਸੌ ਚਾਲੀ ਛਿਆਸੀ ਅੱਠ ਸੌ ਬਾਹਠ।
ਹਾਂਜੀ।
ਇਹ ਵੈੜ ਆਪਣੇ ਘਰ ਦੀ ਹੈ ਬਾਈ?
ਇਹ ਬਾਈ ਜੀ ਆਪਾਂ ਗੱਭਣ ਲਿਆਂਦੀ ਸੀ, ਚੈੱਕ ਪਾਸ ਕਰਾ ਕੇ ਤਿੰਨਾਂ ਮਹੀਨੇ ਦੇ ਗੱਭਣ।
ਠੀਕ ਆ, ਠੀਕ ਆ ਜੀ, ਢਾਈਆਂ ਕੁ ਮਹੀਨਿਆਂ ਦੀ।
ਹਾਂਜੀ, ਢਾਈਆਂ ਤਿੰਨਾਂ ਮਹੀਨੇ ਦੇ ਕਰੀਬ ਸੀ ਜੀ।
ਠੀਕ ਆ ਜੀ। ਤੇ ਹੁਣ ਇਹ ਸੂਈ ਸਵਾਈ ਹੈ?
ਹਾਂਜੀ ਹਾਂਜੀ। ਇਹ ਇਹ ਬਾਈ ਜੀ ਰਾਤ ਸੂਈ ਜੀ।
ਕਦੋਂ ਸੂਈ? ਜੇਰ ਜੂਰ ਓਕੇ ਆ ਜਮਾ?
ਹਾਂਜੀ, ਬਾਰਾਂ ਵਜੇ ਸੂਈ ਜੀ, ਸਵੇਰ ਸੱਤ ਵਜੇ ਜੇਰ ਪਾਤੀ ਜੀ।
ਠੀਕ ਹੈ ਜੀ। ਵਾਹ ਜੀ ਵਾਹ। ਮਗਰ ਬੱਚਾ ਕੀ ਹੈ ਜੀ?
ਵੱਛਾ ਜੀ।
ਵੱਛਾ।
ਹਾਂਜੀ।
ਤੇ ਕਿੰਨਾ ਕੁ ਧਾਰਾਂ ਕੱਢ ਦੂਗੀ ਤੁਹਾਡੇ ਹਿਸਾਬ ਨਾਲ ਇਹ?
ਬਾਈ ਜੀ ਬਾਰਾਂ ਤੇਰਾਂ ਕਿਲੋ ਮਾਮੂਲੀ ਦੁੱਧ ਦੁੱਧ ਜੀ।
ਵਾਹ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ।
ਪਹਿਲਣ ਵੱਛੀ ਜੀ ਦੁੱਧ।
ਜਰਸੀ ਕ੍ਰਾਸ ਚ ਪੈਂਦੀ ਆ, ਦੇਖ ਸਕਦੇ ਹੋ ਤੁਸੀਂ। ਟੋਆ ਟਾ ਪੂਰਾ ਪੈਂਦਾ, ਕੰਨ ਵੀ ਗੋਲ ਆ। ਇਹ ਥਣ ਥੁਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ। ਸੋਹਣਾ ਥਣ ਲੱਗਿਆ, ਵਿਰਲਾ ਥਣ ਮੋਟਾ ਮੋਟਾ ਦੇਖ ਸਕਦੇ ਹੋ ਤੁਸੀਂ। ਤੇ ਸੀਲ ਸਲਾਗਾ ਬਾਈ ਹੱਥ ਮਾਰ ਰਿਹਾ, ਬਿਲਕੁਲ ਨਹੀਂ ਹਿਲਦੀ।
ਲਓ
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ, ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਸਾਫ ਸੁਥਰਾ ਹਵਾਨਾ, ਦੂਜੇ ਪਾਸੇ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਤੋੜ ਕੇ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੁਰਦੇ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ। ਤੇ ਪਹਿਲਾ ਸੂਆ ਵੈੜ ਸੂਈ ਵੀ ਆ, ਸੀਲ ਸਲਾਗਾ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰਿਓ। ਇੱਥੇ ਬੰਨ ਲਓ ਬਾਈ। ਮੁੱਲ ਬਾਈ ਜੀ ਇਹਦਾ ਕੀ ਰੱਖਿਆ ਆਪਾਂ ਜੀ?
ਬਾਈ ਮੁੱਲ ਚੁਰੰਜਾ ਹਜ਼ਾਰ ਜੀ।
ਚੁਰੰਜਾ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ?
ਹਾਂਜੀ, ਕਰ ਦਾਂਗੇ ਜੀ।
ਲਓ ਵੀ ਸੱਜਣੋ, ਚੁਰੰਜਾ ਹਜ਼ਾਰ ਮੁੱਲ ਆ, ਕੋਈ ਬਾਹਲਾ ਹਿਲਾ ਨਹੀਂ ਵਲਿਆ ਗਿਆ। ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਵੱਛਾ ਤੁਹਾਨੂੰ ਪਹਿਲਾਂ ਦਿਖਾ ਦਈਏ। ਆਹ ਵੱਛਾ ਸੱਜਣੋ, ਨਾੜੂਆ ਤੁਹਾਨੂੰ ਨਾਲ ਦਿਸ ਰਿਹਾ ਇਹਦੇ।
ਤੇ ਜਰਸੀ ਵੱਛਾ ਦਿੱਤਾ ਕਰਮਾਂ ਵਾਲੀ ਨੇ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।